ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੀ ਕੁੜੀ ਦਾ ਨਾਮ ਹਰਪ੍ਰੀਤ ਕੌਰ ਹੈ, ਜੋ ਕਿ amritsar ਦੇ ਮੋਹਕਮਪੁਰਾ ਇਲਾਕੇ ਦੀ ਰਹਿਣ ਵਾਲੀ ਹੈ, ਜੋ ਕਿ ਇੱਕ ਬਤੌਰ ਏ ਬਿਲਡਿੰਗ ਇੰਸਪੈਕਟਰ ਨੌਕਰੀ ਕਰਦੀ ਹੈ, ਜਿਸ ਨੂੰ ਅੱਜ ਤੋਂ ਕਰੀਬ ਚਾਰ ਸਾਲ ਪਹਿਲਾਂ ਇੱਕ ਆਈਬੀ ਯਾਨੀ ਕਿ ਇੰਟੈਲੀਜੈਂਸ ਬਿਊਰੋ ਖੂਫੀਆ ਏਜੰਸੀ ਵਾਲਾ ਮੁੰਡਾ ਪਸੰਦ ਆ ਗਿਆ, ਜਿਸ ਤੋਂ ਬਾਅਦ ਦੇਖਦੇ ਦੇਖਦੇ ਦੋਵਾਂ ਦੇ ਵਿੱਚ ਪਿਆਰ ਪੈ ਗਿਆ ਤੇ ਫਿਰ ਬਾਅਦ ਦੇ ਵਿੱਚ ਦੋਵਾਂ ਨੇ ਲਵ ਮੈਰਿਜ ਕਰਵਾ ਲਈ। ਪਰ ਪਿਛਲੇ ਢਾਈ ਸਾਲਾਂ ਤੋਂ ਦੋਵਾਂ ਦੇ ਪਿਆਰ ਵਾਲੇ ਸ਼ੀਸ਼ੇ 'ਚ ਤਰੇੜਾਂ ਪੈਣੀਆਂ ਸ਼ੁਰੂ ਹੋਈਆਂ। ਆਖਿਰ ਹਰਪ੍ਰੀਤ ਕੌਰ ਦੇ ਸਬਰਾਂ ਦਾ ਬੰਨ ਟੁੱਟਦਾ ਟੁੱਟਦਾ ਟੁੱਟ ਹੀ ਗਿਆ। ਹੁਣ ਹਰਪ੍ਰੀਤ ਕੌਰ ਨੇ ਮੀਡੀਆ ਦੇ ਕੈਮਰੇ ਅੱਗੇ ਆ ਕੇ ਜੋ ਖੂਫੀਆ ਏਜੰਸੀ ਵਾਲੇ ਮੁੰਡੇ ਬਾਰੇ ਦੱਸਿਆ, ਉਹ ਸੁਣ ਕੇ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ।
ਮੇਰਾ ਨਾਮ ਹਰਪ੍ਰੀਤ ਹੈ। ਅੱਜ ਤੋਂ ਚਾਰ ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ, ਸਾਡੀ ਲਵ ਮੈਰਿਜ ਸੀਗੀ ਅਤੇ ਢਾਈ ਸਾਲ ਮੈਂ ਇੱਥੇ ਰਹੀ ਹਾਂ। ਢਾਈ ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ, ਮੈਂ ਦਫ਼ਤਰ ਦੇ ਕੰਮ ਗਈ ਹਾਂ ਬਾਹਰ, ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲ੍ਹਿਆ।
ਤੁਸੀਂ ਕਿਹੜੇ ਦਫ਼ਤਰ 'ਚ ਕੰਮ ਕਰਦੇ?
ਉਸ ਟਾਈਮ ਮੈਂ ਪਠਾਨਕੋਟ ਸੀਗੀ।
ਕਿਹੜੇ ਮਹਿਕਮੇ 'ਚ? ਡੈਜੀਗਨੇਸ਼ਨ ਤੁਸੀਂ ਦੇ?
ਬਿਲਡਿੰਗ ਇੰਸਪੈਕਟਰ ਹਾਂ ਕਾਰਪੋਰੇਸ਼ਨ 'ਚ ਹਾਂ।
ਹਾਂਜੀ।
ਅਤੇ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ ਰਾਤੀ ਦਸ ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜ੍ਹੀ ਰਹੀ ਹਾਂ। ਫਿਰ
ਰਾਹੁਲ ਨਾਲ ਤੁਹਾਡੀ ਕਿੱਦਾਂ ਮੁਲਾਕਾਤ ਹੋਈ ਤੇ ਕਿੱਦਾਂ ਜਿਹੜੇ ਵੀ ਉਹਨੇ ਤੁਹਾਨੂੰ ਮੈਰਿਜ ਦਾ ਜਿਹੜਾ ਵੀ?
ਰਾਹੁਲ ਨਾਲ ਮੇਰੀ ਦਫ਼ਤਰ ਹੀ ਮੁਲਾਕਾਤ ਹੋਈ ਸੀਗੀ। ਉੱਥੇ ਇਹਨੇ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ 'ਚ ਹਾਂ ਅਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ। ਅਤੇ ਫਿਰ ਚਲੋ ਸਾਡਾ ਆਪਸ 'ਚ ਸਾਡ ਅਸੀਂ ਮੈਰਿਜ ਕਰਾ ਲਈ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ, ਮੈਂ ਉੱਥੇ ਗਈ ਹਾਂ, ਇਹਨਾਂ ਨੇ ਆਉਂਦਿਆਂ ਨੂੰ ਗੇਟ ਨਹੀਂ ਖੋਲ੍ਹਿਆ। ਮੈਂ ਰਾਤੀ ਦਸ ਵਜੇ ਤੱਕ ਉਦੋਂ ਖੜ੍ਹੀ ਰਹੀ ਹਾਂ ਇੱਥੇ।
ਹਾਂਜੀ।
ਫਿਰ ਮੇਰੇ ਘਰੋਂ ਆਏ ਨੇ, ਮੈਨੂੰ ਲੈ ਕੇ ਗਏ ਨੇ। ਨੈਕਸਟ ਡੇ ਅਸੀਂ ਫੇਰ ਆਏ ਹਾਂ, ਇਹਨਾਂ ਨੇ ਫੇਰ ਨਹੀਂ ਗੇਟ ਖੋਲ੍ਹਿਆ। ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਹਾਂ, ਫਿਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਹੈ, ਜਿਸ ਕਰਕੇ ਮਤਲਬ ਥੋੜ੍ਹਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ, ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ, ਜਿ ਉਹਨਾਂ ਨੂੰ ਫੀਲ ਹੋਇਆ ਕਿ ਇੱਦਾਂ ਥੋੜ੍ਹੀ ਕਰਨਾ ਚਾਹੀਦਾ। ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ, ਜਦ ਕਿ ਮੈਂ ਤਿੰਨ ਦਿਨ ਇੱਥੇ ਆਉਂਦੀ ਰਹੀ ਹਾਂ। ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤਾਂ ਮੈਂ ਆਉਣਾ ਥੋੜ੍ਹੀ ਸੀਗਾ ਵਾਪਸ। ਈਵਨ ਜਦੋਂ ਮੈਂ ਇੱਥੋਂ ਘਰੋਂ ਗਈ ਵੀ ਹਾਂ, ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਹਾਂ। ਇਹਦੀ ਮਦਰ ਮੈਨੂੰ ਬਾਹਰ ਤੱਕ ਛੱਡਣ ਆਈ ਹੈ।
ਹਾਂਜੀ।
ਠੀਕ ਹੈ। ਫਿਰ ਥੋੜ੍ਹੇ ਦਸ ਦਿਨ ਬਾਅਦ ਆ ਕੇ ਮੈਨੂੰ, ਅੱਜ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਅੱਜ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ।
ਜਿਹੜਾ ਤੁਹਾਨੂੰ ਐਸ ਸੀ ਦਾ ਕਹਿੰਦੇ ਸੀ।
ਕਹਿੰਦੇ ਜੀ ਇਹ ਚੂੜਿਆਂ ਦੀ ਕੁੜੀ ਹੈ, ਅਸੀਂ ਨਹੀਂ ਰੱਖਣੀ। ਹੁਣ ਇਹਨਾਂ ਦੀ ਮਦਰ ਦੀ ਇਹ ਥਿੰਕਿੰਗ ਹੈ ਕਿ ਇਹ ਚੂੜਿਆਂ ਦੀ। ਪਹਿਲੇ ਸਭ ਪਤਾ ਸੀਗਾ ਜੀ, ਸਾਡੇ ਘਰ ਵੀ ਆਉਂਦਾ ਸੀਗਾ, ਸਭ ਪਤਾ ਸੀਗਾ ਉਹਨੂੰ।
ਇਹ ਕਿਹੜੀ ਕਾਸਟ ਦੇ?
ਇਹ ਬ੍ਰਾਹਮਣ ਨੇ, ਬ੍ਰਾਹਮਣ।
ਹਾਂਜੀ।
ਹੁਣ ਤੁਸੀਂ ਮੰਨਦੇ ਹੋ ਜੀ ਤੁਸੀਂ?
ਮੇਰਾ ਘਰ ਹੈ, ਮੈਨੂੰ ਘਰ ਐਂਟਰ ਕਰਨ ਦੇਣ।
ਹਾਂਜੀ।
ਨਾ ਕੋਈ ਡਿਵੋਰਸ ਹੋਇਆ ਹੈ।
ਹਾਂ
ਦੋ ਸਾਲ ਤੋਂ ਮੈਂ ਇਹਨੂੰ, ਮੇਰੇ ਨਾਲ ਬਾਹਰ ਰਹਿ ਰਿਹਾ ਹੈ, ਬਾਹਰ ਦਫ਼ਤਰ ਜਾ ਰਿਹਾ ਹੈ, ਮਤਲਬ ਹਰ ਕਿਤੇ ਅਸੀਂ ਘੁੰਮਣ ਜਾ ਰਹੇ ਹਾਂ, ਮੇਰੇ ਪਿੰਡ ਜਾ ਰਿਹਾ, ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ?
ਹਾਂ, ਕਰਦਾ ਗੱਲ ਦੋ ਮਿੰਟ ਯਾਰ ਮੈਂ।
ਮੈਂ ਇਹਨਾਂ ਦੇ ਘਰ ਜਾਣਾ ਹੈ ਨਾ, ਮੇਰਾ ਵੀ ਘਰ ਹੈ।
ਜਦੋਂ ਤੁਸੀਂ ਮੈਰਿਜ ਕਰਵਾਈ ਸੀ, ਲਵ ਮੈਰਿਜ ਹੋਈ ਤੁਹਾਡੀ, ਉਦੋਂ ਜਿਹੜਾ ਵੀ ਤੁਸੀਂ ਵਿੱਚ ਆਏ ਜਿਹੜੀ ਗਲੀ ਦੇ ਵਿੱਚ?
ਇਸੇ ਘਰ 'ਚ ਆਈ ਸੀਗੀ ਮੈਂ, ਇਸੇ ਘਰ 'ਚ ਹੀ ਆਈ ਸੀਗੀ, ਇਸੇ ਘਰ 'ਚ ਆਈ ਸੀਗੀ ਮੈਂ।
ਅੱਛਾ, ਇਸੇ ਘਰ 'ਚ ਹੀ ਆਏ। ਮਾਤਾ ਦਾ ਇਹੀ ਕਹਿਣਾ ਵੀ ਉਹਨੂੰ ਜਿਹੜਾ ਵੀ ਬੇਦਖਲ ਕੀਤਾ ਗਿਆ ਹੈ।
ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ। ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਉਹਨਾਂ ਨੂੰ, ਠੀਕ ਹੈ। ਔਰ ਕੀਤਾ ਜਾਂ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ, ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ।
ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ?
ਜਿਹੜੀ ਉਹ ਮੇਰੇ ਨਾਲ ਰੋਜ਼ ਰਾਤੀ ਵੀਡੀਓ ਕਾਲ ਕਰਦਾ, ਮੈਂ ਉਹਦੇ ਸਕਰੀਨਸ਼ਾਟ ਲਏ ਨੇ, ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ, ਠੀਕ ਹੈ। ਔਰ ਇੱਥੋਂ ਇਹਨਾਂ ਦੇ ਕੈਮਰੇਜ਼ ਦੀਆਂ ਤੁਸੀਂ ਵੀਡੀਓਜ਼ ਕਢਾਓ ਕਿ I think ਦਸ ਦਿਨ ਪਹਿਲੇ ਦੀਆਂ ਕਢਾ ਲਓਗੇ ਤੇ ਉਹ ਘਰ ਹੀ ਹੋਏਗਾ। ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ, ਉਹਨੂੰ ਅਸੀਂ ਘਰ ਥੋੜ੍ਹੀ ਐਂਟਰ ਕਰਨ ਦੇਵਾਂਗੇ। ਘਰ ਲੱਗਾ ਹੈ, ਉਹਦੇ ਕੱਪੜੇ ਉੱਪਰ ਪਏ ਘਰ ਨੇ, ਮੇਰੇ ਵੀ ਈਵਨ ਕੱਪੜੇ ਘਰ ਨੇ, ਮੇਰੇ ਡਾਕੂਮੈਂਟਸ ਇਹਨਾਂ ਦੇ ਘਰ ਨੇ ਉਦੋਂ ਦੇ, ਮੈਨੂੰ ਕੁਛ ਨਹੀਂ ਦੇ ਰਹੇ।
ਉਹਨਾਂ ਦੀ ਮਾਤਾ ਵੱਲੋਂ ਜਿਹੜੀ ਇੱਕ ਸੌ ਵੀਹ ਪਰ ਪੁਲਿਸ ਵਾਲੇ ਜਿਹੜੇ ਵੀ ਇੱਥੇ ਪਹੁੰਚੇ ਸੀ, ਉਹਨਾਂ ਨੂੰ ਦੱਸਿਆ ਗਿਆ ਹੈ ਵੀ ਸਾਡਾ ਜਿਹੜਾ ਵੀ ਕੋਰਟ ਦੇ ਵਿੱਚ ਕੇਸ ਚੱਲਣ ਡਿਆ ਹੈ। ਕੀ ਤੁਹਾਨੂੰ ਕੋਰਟ ਦੇ ਵੱਲੋਂ ਨੋਟਿਸ,
ਮੈਨੂੰ ਕੋਈ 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 ਨੋਟਿਸ ਨਹੀਂ ਆਇਆ, ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ। ਅਗਰ ਕੋਈ ਚੱਲ ਰਿਹਾ, ਮੈਨੂੰ ਕੁਛ ਨੋਟ ਨਹੀਂ ਕਰਾਇਆ,
ਤੁਹਾਨੂੰ ਜਿਹੜਾ ਵੀ ਕੋਰਟ ਵੱਲੋਂ ਕੋਈ ਨੋਟਿਸ ਨਹੀਂ ਪਹੁੰਚਿਆ ਅਜੇ ਤੱਕ?
ਕੋਈ ਕੋਈ ਨੋਟ ਨਹੀਂ ਕਰਾਇਆ ਮੈਨੂੰ, ਕੁਛ ਨੋਟ ਨਹੀਂ।
ਜਿਹੜਾ ਕੋਈ ਨਹੀਂ। ਮੰਗ ਕੀ ਹੈ?
ਮੈਨੂੰ ਇਨਸਾਫ ਦਿੱਤਾ ਜਾਵੇ, ਮੈਂ ਦਰ ਦਰ ਧੱਕੇ ਖਾ ਰਹੀ ਹਾਂ।
ਚਾਹੁੰਦੇ ਇਹੀ ਹੈ ਕਿ ਹਾਂਜੀ, ਮੈਂ ਸੰਜੂ ਅਰੋੜਾ ਜੀ, ਸਟੇਟ ਸੈਕਟਰੀ ਪ੍ਰਦੇਸ਼ ਕਾਂਗਰਸ ਤੋਂ। ਸਿਟੀ jalandhar ਦੇ ਵਿੱਚੋਂ ਸਾਡੇ ਬਹੁਤ ਕਾਬਿਲ ਅਫਸਰ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਮਿਹਨਤ ਕਰ ਰਹੀ ਕੁੜੀ, ਜਦੋਂ ਪਤਾ ਲੱਗਾ ਕਿ ਫੈਮਿਲੀ ਡਿਸਪਿਊਟ ਇਹਨਾਂ ਦਾ ਕੋਈ ਚੱਲ ਰਿਹਾ, ਅੱਜ ਹੀ ਮੈਨੂੰ ਪਤਾ ਲੱਗਾ। ਵੈਸੇ ਤਾਂ ਹਸਬੈਂਡ ਵਾਈਫ ਹਮੇਸ਼ਾ ਹੀ ਉੱਥੇ ਜਦੋਂ jalandhar ਦੇ ਵਿੱਚ ਆਉਂਦੇ ਸੀ ਅਤੇ ਉੱਥੇ ਹੋਟਲ 'ਚ ਸਟੇਅ ਕਰਨੀ ਜਾਂ ਇਕੱਠਿਆਂ ਨੇ ਰਹਿਣਾ, ਇਕੱਠਿਆਂ ਨੇ ਖਾਣਾ, ਕਦੀ ਮੈਨੂੰ ਲੱਗਾ ਨਹੀਂ ਕਿ ਇਹ ਹਸਬੈਂਡ ਵਾਈਫ ਦਾ ਐਡਾ ਜ਼ਿਆਦਾ ਡਿਸਪਿਊਟ ਆਪਸ ਵਿੱਚ ਹੈਗਾ, ਕਿਉਂਕਿ ਜਦੋਂ ਇੱਕ ਹਸਬੈਂਡ ਅਤੇ ਵਾਈਫ ਇਕੱਠੇ ਰਹਿੰਦੇ ਹੋਣ, ਇਕੱਠੇ ਬਹਿੰਦੇ ਹੋਣ, ਇਕੱਠੇ ਜਾ ਕੇ ਕਿਸੇ ਕਮਰੇ 'ਚ ਸਟੇਅ ਕਰਦੇ ਹੋਣ, ਤਾਂ ਜ਼ਾਹਿਰ ਹੈ ਕਿ ਉਹ ਰਿਸ਼ਤਾ ਪਾਕ ਹੁੰਦਾ। ਪਰ ਜਦੋਂ ਇਹਨਾਂ ਬਾਰੇ ਅੱਜ ਮੈਨੂੰ ਪਤਾ ਲੱਗਾ ਤਾਂ ਮੇਰੇ ਆਪ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਯਾਰ ਉਹ ਕਹਿੰਦੇ ਕਿ ਮੈਂ ਦੋ ਸਾਲ ਤੋਂ ਆਪਣੇ ਹਸਬੈਂਡ ਦੇ ਨਾਲ ਰਹਿ ਹੀ ਨਹੀਂ ਰਹੀ। ਜਦੋਂ ਇੱਕ ਵਾਈਫ ਆਪਣੇ ਹਸਬੈਂਡ ਨਾਲ ਦੋ ਸਾਲ ਤੋਂ ਰਹਿ ਨਹੀਂ ਰਹੀ ਤਾਂ ਫਿਰ ਉਸ ਰਿਸ਼ਤੇ ਦੇ ਨਾਤੇ ਬਾਹਰ ਜਦੋਂ ਮਿਲਣਾ ਜਾਂ ਕਿਸੇ ਹੋਟਲ ਦੇ ਵਿੱਚ ਸਟੇਅ ਕਰਨਾ, ਫਿਰ ਤਾਂ ਉਹ ਗਲਤ ਗੱਲ ਹੈ। ਜਿਹੜਾ ਬੰਦਾ ਆਪਣੀ ਵਾਈਫ ਨੂੰ ਆਪਣੀ ਵਾਈਫ ਨਹੀਂ ਘਰ ਆ ਕੇ ਕਹਿ ਰਿਹਾ, ਬਾਹਰ ਜਿੱਥੇ ਮਰਜ਼ੀ ਘੁੰਮਦਾ ਪਿਆ ਜਾਂ ਜਿੱਥੇ ਮਰਜ਼ੀ ਘੁਮਾਉਂਦਾ ਪਿਆ, ਇਹ ਤਾਂ ਸਰਾਸਰ ਗਲਤ ਗੱਲ ਹੈ। ਇਹਦਾ ਮਤਲਬ ਤੁਸੀਂ ਯੂਜ਼ ਕਰਦੇ ਪਏ ਹੋ ਉਸ ਔਰਤ ਨੂੰ, ਤੁਸੀਂ ਯੂਜ਼ ਐਂਡ ਥਰੋ ਕਰਦੇ ਪਏ ਹੋ। ਇਹ ਬਹੁਤ ਹੀ ਘਟੀਆ ਗੱਲ ਹੈ, ਕਿਉਂਕਿ ਜਿਹੜਾ ਪਾਕ ਰਿਸ਼ਤਾ ਤੁਸੀਂ ਇੱਕ, ਮੈਨੂੰ ਹੁਣ ਪਤਾ ਲੱਗਾ ਕਿ ਮੈਂ ਜੀ ਐਸੀ ਸਮਾਜ ਤੋਂ ਕੋਈ ਬਿਲੋਂਗ ਕਰਦੀ ਹਾਂ, ਪਰ ਜੇ ਐਸੀ ਸਮਾਜ ਕੀ ਗੱਲ, ਧਰਮ ਕੀ ਕਹਿੰਦਾ ਕਿ ਕਿਸੇ ਦੀ ਸਮਾਜਿਕ ਤੌਰ 'ਤੇ ਜੇ ਅਸੀਂ ਗੱਲ ਕਰਦੇ ਹਾਂ, ਮੈਂ ਤਾਂ ਇੱਕ ਗੱਲ ਕਹੂੰਗਾ, ਸਮਾਨਤਾ ਦਾ ਅਧਿਕਾਰ ਸਭ ਨੂੰ ਮਿਲਿਆ। ਬਾਬਾ ਸਾਹਿਬ ਅੰਬੇਦਕਰ ਜੀ ਨੇ ਜਦੋਂ ਦੇ ਸੰਵਿਧਾਨ ਲਿਖਿਆ ਆ, ਭਾਰਤ ਦੇਸ਼ ਨੂੰ ਸੰਵਿਧਾਨ ਦਿੱਤਾ ਆ, ਉਹਦੇ ਵਿੱਚ ਸਮਾਨਤਾ ਦਾ ਅਧਿਕਾਰ ਸਭ ਨੂੰ ਦਿੱਤਾ ਆ। ਅੱਜ ਇੱਕ ਐਸੀ ਸਮਾਜ ਦੇ ਹੋਣ ਕਰਕੇ ਇੱਕ ਕੁੜੀ ਨੂੰ ਧੁਤਕਾਰਿਆ ਜਾ ਰਿਹਾ, ਕਿੱਥੇ ਸਮਾਜ ਖੜ੍ਹਾ? ਜੇ ਤੈਨੂੰ ਪਤਾ ਸੀ ਕਿ ਐਸੀ ਸਮਾਜ ਤੋਂ ਹੈ, ਫਿਰ ਤੂੰ ਘੱਟੋ ਘੱਟ ਵਿਆਹ ਹੀ ਨਾ ਕਰਾਉਂਦਾ, ਤੂੰ ਉਹਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ? ਕੱਟ ਇਹ ਗੱਲਾਂ ਦੀ ਹਰਕਤਾਂ ਜੋ ਮੈਨੂੰ ਇੱਥੇ ਆ ਕੇ ਪਤਾ ਲੱਗ ਗਿਆ। ਹੁਣ ਵੀ ਮੈਂ ਹੈਂਡ ਫਰੀ ਕਰਕੇ ਫੋਨ 'ਤੇ ਗੱਲ ਕੀਤੀ ਹੈ ਕਿ ਕਿੱਥੇ ਹੋ ਤੁਸੀਂ ਰਾਹੁਲ ਜੀ? ਕਹਿੰਦੇ ਸਾਡੇ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅਤੇ ਆਪ ਮੁੰਡਾ ਗੈਪ ਹੈ। ਜਿਹੜੀ ਕੁੜੀ ਦੋ ਸਾਲ ਤੋਂ ਰਹਿ ਨਹੀਂ ਰਹੀ ਔਰ ਆਪਣੇ ਘਰ ਦੇ ਅੰਦਰ ਐਂਟਰ ਕਰਨ ਲਈ ਉਹ ਤਰਸ ਰਹੀ ਹੈ, ਔਰ ਉਸ ਨੂੰ ਨੂੰਹ ਦਾ ਦਰਜਾ ਨਹੀਂ ਮਿਲ ਰਿਹਾ, ਉਸ ਨੂੰ ਵਾਈਫ ਦਾ ਦਰਜਾ ਨਹੀਂ ਮਿਲ ਰਿਹਾ, ਉਹ ਵਿਚਾਰੀ ਕਿੱਥੇ ਖੜੀ ਹੈ? ਔਰ ਇੱਕ ਕਾਬਿਲ ਅਫਸਰ ਦੇ ਨਾਲ ਇੱਦਾਂ ਦਾ ਧੱਕਾ ਹੋਇਆ ਤੇ ਸਾਡਾ ਪੰਜਾਬ, ਸਾਡਾ ਸ਼ਹਿਰ ਕਿੱਥੇ ਖੜਾ ਕਿ ਇਹੋ ਜਿਹੇ ਧੱਕੇ ਜੇ ਨੂੰਹਾਂ ਧੀਆਂ ਨਾਲ ਹੋਣ ਲੱਗ ਪਏ ਤੇ ਦੱਸੋ ਸਮਾਜਿਕ ਤੌਰ ਤੇ ਲੋਕਤੰਤਰ ਕਿੱਥੇ ਹੈ?
ਹਾਂਜੀ ਸਰ, ਇੱਕ ਜਿਹੜਾ ਲੇਡੀਜ਼ ਵੱਲੋਂ ਜਿਹੜਾ ਵੀ ਹਰਪ੍ਰੀਤ ਕੌਰ ਵੱਲੋਂ ਜਿਹੜਾ ਵੀ ਇਹਨਾਂ ਸਹੁਰੇ ਪਰਿਵਾਰ ਦੇ ਘਰ ਆਣ ਕੇ ਜਿਹੜਾ ਵੀ ਰਾਹ ਉਹਨਾਂ ਦਾ ਗੇਟ ਅਗਾੜੀ ਬੈਠੇ ਆ, ਕੀ ਕਰਨੇ ਜੀ?
ਨਹੀਂ, ਸਾਨੂੰ ਤੇ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਸਾਨੂੰ ਆਇਆ ਸੀ, ਕਾਲ ਆਈ ਆ ਜੀ। ਮਾਤਾ ਕਹਿੰਦੀ ਵੀ ਮੇਰੇ ਮੇਰੇ ਨਾਲ ਹੈਪਰ ਹੋ ਰਿਹਾ, ਮੇਰੇ ਹੱਥੀਂ ਪਏ ਆ ਕੇ।
ਹਾਂਜੀ
ਮੇਰੀ ਨੂੰਹ ਹੀ, ਉਹ ਕਹਿ ਰਹੇ ਵੀ ਨੂੰਹ ਆ, ਮੈਂ ਕੋਰਟ ਕੇਸ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਗਤੀ ਦਿੱਤੀ ਆ, ਮੈਂ ਮੈਂ ਆਪਣੇ ਤੋਂ ਉਹਨੂੰ ਅਲੱਗ ਕੀਤਾ ਵਾ।
ਹਾਂਜੀ। ਹਾਂਜੀ।
ਤੇ ਇਹਨਾਂ ਦਾ ਕਹਿਣਾ ਵਾ ਵੀ ਮੇਰੇ ਹੱਥੀਂ ਪਏ ਆ ਕੇ ਇੱਥੇ ਤੇ ਮੇਰੇ ਘਰ ਅਗਾੜੀ ਮੈਨੂੰ ਘੇਰਿਆ ਵਾ, ਮੈਨੂੰ ਬਾਹਰ ਨਹੀਂ ਨਿਕਲਣ ਦਿੰਦੇ। ਅਸੀਂ ਇੱਕ ਸੌ ਬਾਰਾਂ ਤੋਂ ਹੈਲਪਲਾਈਨ ਤੋਂ ਉਸੇ ਵੇਲੇ ਆ ਗਏ ਆ ਜੀ। ਇਹਨਾਂ ਕੋਲ ਜੋ ਕੀਤੀ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ ਕੋਰਟ ਕੇਸ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ।
ਹਾਂਜੀ
ਉਹ ਐਸ ਐਚ ਓ ਸਾਹਿਬ ਦੀ ਨੌਲੇਜ 'ਚ ਲਿਆ ਦਿੰਦੇ ਆ, ਥਾਣਾ ਮੋਹਕਮਪੁਰਾ ਜਾ ਕੇ ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਉੱਚ ਅਫਸਰਾਂ ਨੂੰ ਦੱਸ ਦਾਂਗੇ।
ਹਾਂਜੀ। ਜਿਹੜੀ ਬੀਬੀ ਵੱਲੋਂ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋਲ ਕੋਰਟ ਦੀ ਜਿਹੜੀ ਵੀ ਐਫ ਆਈ ਆਰ ਜਾਂ ਮੰਗੀ ਜਾਂ
ਕੋਈ ਨਹੀਂ ਅਜੇ ਸਾਨੂੰ ਕੋਈ ਨਹੀਂ ਦਿਖਾਇਆ ਜੀ। ਉਹਨਾਂ ਨੇ ਜਾ ਕੇ ਥਾਣੇ ਦਿਖਾਉਣਗੇ, ਸਾਨੂੰ ਨਹੀਂ ਕੋਈ ਦਿਖਾਇਆ, ਥਾਣੇ ਐਸ ਐਚ ਓ ਸਾਹਿਬ ਨੂੰ ਦਿਖਾਉਣਗੇ।
ਹੁਣ ਕੀ ਕਹਿ ਕੇ ਚੱਲੇ ਪਰਿਵਾਰ ਵਾਲਿਆਂ ਨੂੰ?
ਪਰਿਵਾਰਾਂ ਨੇ ਟਾਈਮ ਦੇ ਕੇ ਅਸੀਂ ਚਲੇ ਹਾਂ ਜੀ, ਥਾਣੇ ਆ ਜਾਓ, ਤੁਹਾਡਾ ਥਾਣੇ ਬਹਿ ਕੇ ਨਿਬੇੜ ਦਿੰਦੇ।
ਪੁਲਿਸ ਮੁਲਾਜ਼ਮ ਨੇ ਕਿਹਾ ਕਿ ਇਹਨਾਂ ਦਾ ਮਾਮਲਾ ਸਬੰਧਤ ਪੁਲਿਸ ਅਧਿਕਾਰੀ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਅਤੇ ਫਿਰ ਜਾਂਚ ਕਰਕੇ ਜੋ ਕਾਰਵਾਈ ਬਣੇਗੀ ਉਹ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।